ਕੋਈ ਗੱਲ ਨਹੀਂ। ਜਿਹੜਾ ਆ ਮੇਨ ਦਾ ਹੈਗਾ ਸ਼ਾਮ ਵਾਲਾ, ਮੇਰਾ ਖਿਆਲ ਪਤਾ ਨਹੀਂ ਕਿੰਨੇ ਸੌ ਕਿੱਲਾ ਕਹਿੰਦੇ ਹੋਗੇ, ਦਸ ਸੌ ਦੀ ਜ਼ਮੀਨ ਆ।
ਇਹਨੂੰ ਬਿੱਟੂ ਰਾਤੀ ਤੇ ਉਹ ਉੱਥੇ ਜਾਣ ਨੂੰ ਮੈਂ ਮਨਾ ਕੀਤਾ ਸੀ, ਮੈਂ ਕਿਹਾ ਉੱਥੇ ਨਾ ਜਾਇਓ, ਲੈ ਆਉਣਾ।
ਬਾਈ, ਜਦੋਂ ਤੁਸੀਂ ਅੱਜ ਆਏ ਹੋ, ਤੁਹਾਨੂੰ ਅੱਜ ਹੱਥ ਕੜੀਆਂ ਨਾਲ ਬੰਨ੍ਹ ਕੇ ਲਿਆਂਦਾ ਗਿਆ ਕਿ ਕਿੱਦਾਂ ਲਿਆਂਦਾ ਗਿਆ?
ਹਾਂਜੀ, ਹੱਥ ਕੜੀਆਂ ਜੀ, ਪੈਰਾਂ ਨੂੰ ਵੀ ਹੱਥ ਕੜੀਆਂ ਲੱਗੀਆਂ ਸੀ, ਲੱਕ ਨੂੰ ਵੀ ਲੱਗੀਆਂ ਸੀ ਤੇ ਬਾਹਾਂ ਨੂੰ ਵੀ ਲੱਗੀਆਂ ਸੀ ਇੱਦਾਂ। ਹਾਂਜੀ ਹਾਂਜੀ।
ਤੇ ਤੁਸੀਂ ਗਏ ਕਿੱਦਾਂ ਸੀਗੇ?
ਤੇ ਡੋਂਕੀ ਰਾਹੀਂ ਆਏ ਸੀ।
ਡੋਂਕੀ ਕਿੱਦਾਂ ਕਿੱਦਾਂ ਲੱਗੀ?
ਇਹ ਲੱਗੀ ਹੈ ਜੀ, ਪਨਾਮਾ ਥਾਣੀ ਡੋਂਕੀ ਲੱਗੀ ਹੈ ਜੰਗਲ ਰਾਹੀਂ।
ਅੱਛਾ ਜੀ।
ਹਾਂਜੀ ਹਾਂਜੀ।
ਖਾਣ ਪੀਣ ਨੂੰ ਕੀ ਦਿੰਦੇ ਸੀ ਤੁਹਾਨੂੰ ਜਦੋਂ ਤੁਹਾਨੂੰ ਛੱਡ ਕੇ ਗਏ? ਕਿੰਨੇ ਘੰਟੇ ਲੱਗੇ ਨਾਲੇ ਸਫ਼ਰ ਦੇ?
ਛਿਆਹਠ ਘੰਟੇ ਲੱਗੇ ਜੀ। ਹਾਂਜੀ, ਤੇ ਖਾਣ ਨੂੰ ਸਿਰਫ ਇੱਕ ਲੇਸ ਮਿਲਦੀ ਹੈ ਵਿੱਚ, ਤੇ ਵਿੱਚੋਂ ਥੋੜੇ ਮਟਰੀ ਜਿਹੀ ਆ ਤੇ ਇੱਕ ਪਾਣੀ।
ਤੁਹਾਨੂੰ ਕਿੱਥੋਂ ਫੜਿਆ ਗਿਆ ਸੀ?
ਤੇ ਤੇਜਵਾਨਾ ਬਾਰਡਰ ਤੋਂ। ਹਾਂਜੀ।
ਇਹ ਹੁਣ ਤੁਹਾਨੂੰ ਤੁਸੀਂ ਸਾਰੇ ਹੀ ਜਿੰਨੇ ਵੀ ਆਏ ਹੋ, ਇਹ ਸਾਰੇ ਕੈਂਪ ਤੋਂ ਹੀ ਆਏ?
ਹਾਂਜੀ, ਚੌਂਕੀ ਆਏ ਹਾਂ।
ਪਿੱਛੇ ਕਿੰਨੇ ਕੁ ਹੋਰ ਜਿਹੜੇ ਪੰਜਾਬੀ ਨੇ ਜਾਂ ਭਾਰਤੀ ਨੇ ਉੱਥੇ ਜਿਹੜੇ ਕੈਂਪਾਂ ਦੇ ਵਿੱਚ?
ਚਾਰ ਪੰਜ ਸੌ ਬੰਦਾ ਜੀ।
ਕਿੱਦਾਂ ਦੀ ਜ਼ਿੰਦਗੀ ਸੀ ਜੀ ਰਹੇ ਸੀ ਜਿਹੜੀ ਤੁਸੀਂ ਡੋਂਕੀ ਲਾ ਕੇ ਗਏ ਸੀ, ਤੇ ਕਿੱਦਾਂ ਦਾ ਜੀਵਨ?
ਬਹੁਤ ਮਾੜੀ ਜ਼ਿੰਦਗੀ ਸੀ ਜੀ। ਹਾਂਜੀ, ਉੱਥੇ ਵੀ ਬਹੁਤ ਮਾੜੀ ਜ਼ਿੰਦਗੀ ਆ। ਏਸੀ ਚੱਲਦਾ ਆ, ਮਾੜੇ ਤਰਪਾਲ ਜੀ ਵਾਲੀ ਪਤਲਾ ਜਿਹਾ ਕੱਪੜਾ ਉਹ ਲੈ ਕੇ ਸੌਣਾ ਪੈਂਦਾ। ਬਹੁਤ ਠੰਡ ਆ ਉੱਥੇ ਜੀ ਲੱਗਦੀ। ਖਾਣ ਨੂੰ ਵੀ ਦਿੰਦੇ ਨਹੀਂ ਕੁਛ ਵੀ, ਲੇਸ ਹੀ ਦਿੰਦੇ ਆ ਇੱਕ ਤੇ ਪਾਣੀ ਦਿੰਦੇ ਜਾਂ ਥੋੜੇ ਜਿਹੇ ਚੌਲ ਦਿੰਦੇ ਆ ਬਸ।
ਜਿਹੜੇ Punjab ਦੇ ਨੌਜਵਾਨ ਅਮਰੀਕਾ ਜਾਣਾ ਚਾਹੁੰਦੇ ਅਹ ਗਲਤ ਢੰਗ ਦੇ ਨਾਲ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਮੈਂ ਇਹੀ ਕਹਿਣਾ ਚਾਹੁੰਦਾ, ਸਹੀ ਢੰਗ ਨਾਲ ਜਾਣਾ ਚਾਹੀਦਾ, ਉਦਾਂ ਗਲਤ ਇਦਾਂ ਡੋਂਕੀ ਲਾ ਕੇ ਜਾਣਾ ਬਹੁਤ ਔਖਾ ਆ।
ਸੁਣਨ ਦੇ ਵਿੱਚ ਆਇਆ ਕਿ ਤੁਹਾਡੀ ਜਿਹੜੀ ਪੰਜ ਕਿੱਲੇ ਦੇ ਕਰੀਬ ਜਿਹੜੀ ਪੈਲੀ ਵੀ ਏਜੰਟਾਂ ਨੇ ਆਪਣੇ ਨਾਲ।
ਹਾਂਜੀ ਹਾਂਜੀ, ਉਹਨੇ ਆਪਣੇ ਨਾਲ ਕਰਾਈ ਹੈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਤਾਂ ਅਸੀਂ ਤਾਂ ਇਹੀ ਮੰਗ ਕਰਦੇ ਵੀ ਸਾਡੀ ਪੈਲੀ ਛਡਾਈ ਜਾਵੇ।